ਤੇ ਲਓ ਜੀ, ਵੀਡੀਓ ਬਣੀ ਜਾਂਦੀ ਆ ਬਾਈ। ਕੀ ਹਾਲ ਆ ਬਾਈ ਜੀ?
ਠੀਕ ਆ ਕਾਕੂ ਵੀਰੇ, ਤੂੰ ਸੁਣਾ?
ਵਧੀਆ ਜੀ। ਆਪਣਾ ਨਾਮ ਤੇ ਬਾਈ ਆਪਾਂ ਹੁਣ ਕਿਹੜੀ ਜਗ੍ਹਾ ਖੜੇ ਆ?
ਆਪਾਂ ਖੜੇ ਆਂ ਬਈ ਸਰਸਾ ਰੋਡ ਤੇ, ਮੂਸਾ ਚੁੰਗੀ ਦੇ ਕੋਲੇ।
ਠੀਕ ਹੈ ਜੀ। ਆਪਣਾ ਕਾ ਠੀਕ ਹੈ ਜੀ।
ਮਾਨਸਾ।
ਤੇ ਲਓ ਜੀ, ਆਪਾਂ ਬਾਈ ਦਾ ਨੰਬਰ ਜਿਹੜਾ ਸਕਰੀਨ ਤੇ ਚਲਾ ਰਾਂਗੇ ਤੇ ਬਾਈ ਵਰਗਿਆ ਪੰਪ ਦਾ ਕੰਮ ਕਰਕੇ ਹਟਿਆ ਨਾ ਬਾਈ ਤੇ।
ਜੈਕਾਂ ਜੂਕਾਂ ਦਾ, ਟਿੱਪਰਾਂ ਦੀਆਂ ਲਿਫਟਾਂ ਦਾ, ਜੇਸੀਬੀਆਂ ਦਾ, ਸਾਰੇ ਕਾਸੇ ਦੀ ਕਰੀਦਾ ਬਈ।
ਠੀਕ ਹੈ ਜੀ। ਤੇ ਆਪਣਾ ਹੂੰ
ਰੋਲਰਾਂ ਦਾ ਆ, ਸੀਲਾਂ ਸੂਲਾਂ ਆਪਣੇ ਕੋਲੇ ਜੈਕਾਂ ਦੀਆਂ, ਵੱਡਿਆਂ ਦੀਆਂ, ਟਿੱਪਰਾਂ ਦੀਆਂ ਸਾਰੀਆਂ ਹੁੰਦੀਆਂ।
ਅੱਛਾ, ਸਾਰਾ ਹੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Kaku Heera ਬਨਾਲੀ ਵਾਲਾ। ਇਸ ਟਾਈਮ ਨਾ ਮਿੱਤਰੋ ਆਪਾਂ ਮਾਨਸਾ ਖੜੇ ਆ ਬਾਈ ਕੋਲੇ ਤੇ ਜੇਸੀਬੀ ਦਾ ਕੰਮ ਵੀ ਆ ਬਾਈ ਦਾ। ਤੇ ਆ ਤੁਸੀਂ ਦੇਖ ਸਕਦੇ ਹੋ, ਰਿਪੇਅਰ ਕਰਦੇ ਆ ਸਾਰੀ ਹਨਾ। ਤੇ ਬਾਕੀ ਆਪਾਂ ਹੁਣ ਬਾਈ ਨਾਲ ਕਰਵਾਉਣਾ ਗੱਲਬਾਤ, ਜੁੜੇ ਰਹੋਗੇ ਨਾ। ਤੇ ਇਧਰੋਂ ਬਾਈ ਵਰਗੇ ਠੀਕ ਕਰ ਰਹੇ ਨੇ ਮਸ਼ੀਨ ਨੂੰ। ਤੇ ਆ ਦੇਖੋ, ਤੇ ਕਰੀ ਚਲੋ ਸ਼ੇਅਰ ਨਾਲ ਦੀ ਨਾਲ। ਤੇ ਬਾਈ ਕਰ ਰਿਹਾ ਪੰਪ ਫਿੱਟ, ਪੰਪ ਫਿੱਟ ਕਰ ਰਹੇ ਨੇ। ਤੇ ਆਜੋ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਤੇ ਲਓ ਜੀ, ਵੀਡੀਓ ਬਣੀ ਜਾਂਦੀ ਆ ਬਾਈ। ਕੀ ਹਾਲ ਆ ਬਾਈ ਜੀ?
ਠੀਕ ਆ ਕਾਕੂ ਵੀਰੇ, ਤੂੰ ਸੁਣਾ?
ਵਧੀਆ ਜੀ। ਆਪਣਾ ਨਾਮ ਤੇ ਬਾਈ ਆਪਾਂ ਹੁਣ ਕਿਹੜੀ ਜਗ੍ਹਾ ਖੜੇ ਆ?
ਆਪਾਂ ਖੜੇ ਆਂ ਬਈ ਸਰਸਾ ਰੋਡ ਤੇ, ਮੂਸਾ ਚੁੰਗੀ ਦੇ ਕੋਲੇ।
ਠੀਕ ਹੈ ਜੀ। ਆਪਣਾ ਕਾ ਠੀਕ ਹੈ ਜੀ।
ਮਾਨਸਾ।
ਤੇ ਲਓ ਜੀ, ਆਪਾਂ ਬਾਈ ਦਾ ਨੰਬਰ ਜਿਹੜਾ ਸਕਰੀਨ ਤੇ ਚਲਾ ਰਾਂਗੇ ਤੇ ਬਾਈ ਵਰਗਿਆ ਪੰਪ ਦਾ ਕੰਮ ਕਰਕੇ ਹਟਿਆ ਨਾ ਬਾਈ ਤੇ।
ਜੈਕਾਂ ਜੂਕਾਂ ਦਾ, ਟਿੱਪਰਾਂ ਦੀਆਂ ਲਿਫਟਾਂ ਦਾ, ਜੇਸੀਬੀਆਂ ਦਾ, ਸਾਰੇ ਕਾਸੇ ਦੀ ਕਰੀਦਾ ਬਈ।
ਠੀਕ ਹੈ ਜੀ। ਤੇ ਆਪਣਾ ਹੂੰ
ਰੋਲਰਾਂ ਦਾ ਆ, ਸੀਲਾਂ ਸੂਲਾਂ ਆਪਣੇ ਕੋਲੇ ਜੈਕਾਂ ਦੀਆਂ, ਵੱਡਿਆਂ ਦੀਆਂ, ਟਿੱਪਰਾਂ ਦੀਆਂ ਸਾਰੀਆਂ ਹੁੰਦੀਆਂ।
ਅੱਛਾ, ਸਾਰਾ A to Z ਕੰਮ ਹੁੰਦਾ ਆਪਣਾ।
ਸਮਾਨ ਵੀ ਆਪਣੇ ਕੋਲੇ ਹੁੰਦਾ ਤੇ ਰਿਪੇਅਰ ਦਾ ਹੱਲ ਵੀ ਆਪਣੇ ਕੋਲੇ ਆ ਸਾਰਾ।
ਅੱਛਾ, ਸਪੇਅਰ ਪਾਰਟ ਦੀ ਦੁਕਾਨ ਆਪਣੀ ਹੈਗੀ ਹੈ ਨਾ?
ਹਾਂ, ਸਪੇਅਰ ਪਾਰਟ ਦੀ ਦੁਕਾਨ ਆਪਣੇ ਸਾਹਮਣੇ।
ਉਹ ਉਧਰ ਸਾਹਮਣੇ ਆ ਬਾਈ। ਤੇ ਕੋਈ ਵੀ ਨਟ ਕਾਬਲਾ ਲੈਣਾ ਹੋਵੇ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਕੱਲੀ ਕੱਲੀ ਚੀਜ਼ ਮਿਲ ਜਾਂਦੀ ਹੈ ਬਾਈ, ਜਿਵੇਂ ਜੇਸੀਬੀ ਦਾ ਸਮਾਨ ਆਪਾਂ ਨੂੰ ਚਾਹੀਦਾ ਹੈਗਾ?
ਹਾਂ, ਸਾਰਾ।
ਅੱਛਾ, ਸਾਰਾ A to Z ਮਿਲ ਜਾਂਦਾ। ਠੀਕ ਆ। ਤੇ ਨੰਬਰ ਆਪਾਂ ਬਾਈ ਦੇ ਸਕਰੀਨ ਤੇ ਚਲਾ ਰਹੇ ਹਾਂ, ਮਾੜਾ ਬੋਲ ਵੀ ਦਿਓ ਬਾਈ।
ਹਾਂ, ਨੰਬਰ ਮੇਰਾ ਨੱਬੇ ਛੇ ਸੌ ਸਤਾਹਠ ਤਿੰਨ ਜ਼ੀਰੋ ਸੈਂਤੀ ਜੀ।
ਠੀਕ ਹੈ ਜੀ। ਤੇ ਆ ਦੇਖੋ ਹੁਣ ਬਾਈ ਵਰਗੇ ਜੈਕ ਆ ਜਿਹੜਾ, ਤੇ ਆ ਜਾਓ ਕਰਾ, ਆਉਣ ਦੇ ਬਾਈ ਕਰਾ। ਤੇ ਕਰ ਦਿਓ ਬਾਈ ਸ਼ੇਅਰ ਵੀਡੀਓ ਨੂੰ ਚਲਦੀ ਚਲਦੀ ਨੂੰ। ਤੇ ਇੱਧਰ ਬਾਈ ਦਾ ਆ ਗਿਆ ਸਪੇਅਰ ਪਾਰਟ ਵਾਲਾ ਕੰਮ। ਤੇ ਆ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਕੋਈ ਵੀ ਚੀਜ਼ ਮੰਨ ਲਓ ਚਾਹੀਦੀ ਆ ਜੇਸੀਬੀ ਦੀ ਹਨਾ, ਤੇ ਸਾਰੀ A to Z ਚੀਜ਼ ਮਿਲਦੀ ਆ ਆਪਾਂ ਨੂੰ। ਤੇ ਆ ਤੁਸੀਂ ਦੇਖ ਸਕਦੇ ਹੋ। ਤੇ ਇਧਰੋਂ ਗੱਡੀ ਦਾ ਕੰਮ ਵੀ ਜਿਹੜੇ ਬਾਈ ਵਰਗੇ ਕਰ ਰਹੇ ਨੇ। ਤੇ ਆ ਦੇਖੋ, ਮਾਨਸਾ ਖੜੇ ਆ, ਪੂਰਾ ਤਕੜਾ ਕੰਮ ਆ ਬਾਈ ਯਾਰ ਕਹਿੰਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ ਬਾਈ, ਜਿੰਨਾ ਵੀ ਹੋ ਸਕਦਾ। ਠੀਕ ਹੈ ਜੀ। ਤੇ ਪੂਰਾ ਘੈਂਟ ਕੰਮ ਆ ਬਾਈਆਂ ਦਾ। ਤੇ ਆ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਣੇ ਆ ਆਪਾਂ ਹੁਣ ਤੇ ਪੰਪ ਆ ਜਿਹੜਾ ਕਿਵੇਂ ਫਿੱਟ ਕਰਨਗੇ ਹਨਾ। ਤੇ ਜੁੜੇ ਰਹੋ ਮਿੱਤਰੋ ਸਾਰੇ ਜਾਣੇ ਕਰਾਂ, ਆ ਜਾਓ ਕਰਾਂ। ਆਹ ਦੇਖੋ, ਬਿਲਕੁਲ ਵੱਡੇ ਰੋਡ ਦੇ ਉੱਤੇ ਖੜੇ ਆ ਇਸ ਟਾਈਮ ਆਪਾਂ। ਤੇ ਨਾਲ ਨਾਲ ਬਾਈ ਦਾ ਕਿਰਾਏ ਦਾ ਕੰਮ ਵੀ ਆ। ਤੇ ਆਹ ਕਰ ਲਈ ਮਸ਼ੀਨ ਤਿਆਰ, ਸਟਾਰਟ ਕਰਕੇ ਜਮਾ ਰੈਡੀ ਫੈਡੀ ਹੋ ਗਈ। ਤੇ ਹੁਣ ਆਪਣਾ ਡਰਾਈਵਰ ਸਾਹਿਬ ਬਹਿ ਗਏ ਤੇ ਹੁਣ ਬਾਈ ਪੰਪ ਨੂੰ ਚੱਕਣਗੇ। ਤੇ ਆਜੋ ਤੁਹਾਨੂੰ ਆਪਾਂ ਦਿਖਾਉਣੇ ਆ ਵੀ ਕਿਹੜੇ ਤਰੀਕੇ ਨਾਲ ਉਹਦੇ ਵਿੱਚ ਫਿੱਟ ਕਰਨਗੇ। ਜੁੜੇ ਰਹੋ ਕਰਾਂ ਤੇ ਕਰ ਦਿਓ ਬਾਈ ਵੀਡੀਓ ਨੂੰ ਦੱਬ ਕੇ ਸ਼ੇਅਰ। ਆ ਜਾਓ ਬਾਈ।
ਜੁੜੇ ਰਹੋ ਕਰਾਂ। ਤੇ ਇਧਰੋਂ ਤਿਆਰੀ ਹੈ ਜਮਾ ਪੰਪ ਦੀ ਬਾਈ, ਦੇਖੀ ਚੱਲਿਓ ਕਰਾਂ। ਲਓ ਜੀ, ਹੁਣ ਫਿੱਟ ਕਰਨਗੇ, ਤੁਹਾਨੂੰ ਦਿਖਾਉਣੇ ਆ ਆਪਾਂ ਕਿਹੜੇ ਤਰੀਕੇ ਨਾਲ। ਲੈ ਵੀ ਮਿੱਤਰਾ, ਬਹੁਤ ਦੂਰ ਤੱਕ ਜਾਣੀ ਹੁਣ ਇਹ।
ਰਟ ਤਾਂ ਹੀ ਭੜਾ ਥੱਲੇ।